ਤੇ ਫਿਰ ਇਦਾਂ ਦਾ ਮੌਕਾ ਹੈ ਕਿ ਜਦੋਂ ਤੁਸੀਂ ਗਾਉਂਦੇ ਸੀ, ਤੁਹਾਡੇ ਵੀ ਘੜੇ ਪੈਸੇ ਨਾਲ ਭਰਦੇ ਸੀ?
ਮੈਂ ਤਾਂ ਬਹੁਤ ਪੈਸੇ ਮੈਨੂੰ ਮਿਲੇ। ਹਾਏ ਹਾਏ, ਰੱਬ ਐਡਾ ਮਿਹਰਬਾਨ ਹੋਇਆ ਸੀ ਨਾ ਮੇਰੇ 'ਤੇ। ਕਹਿੰਦੇ ਲੋਕੀ ਗੁਰਦੁਆਰਿਆਂ 'ਚ ਭਾਂਡੇ ਮਾਂਜਦੇ ਜਾ ਕੇ, ਕਹਿੰਦੇ ਨਾ ਉੱਥੇ ਭਾਂਡੇ ਮਾਂਜਣੇ ਚੰਗੇ ਹੁੰਦੇ ਆ, ਤੇ ਮੈਂ ਆਪਣੇ ਉਸਤਾਦਾਂ ਦੇ ਭਾਂਡੇ ਚੰਗੇ ਮਾਂਜੇ 17 18 ਸਾਲ, ਤੇ ਉਹਦਾ ਮੈਨੂੰ ਮਾਂਜਿਆ ਹੋਇਆ ਫਲ ਜਿਹੜਾ ਸੀ ਮੈਨੂੰ ਮਿਲਿਆ, ਹੈ ਨਾ। ਕਿਲ੍ਹਾ ਰਾਏਪੁਰ ਦੀ ਸਟੇਜ 'ਤੇ ਚਲੀ ਗਈ, ਉੱਥੇ ਸੁਰਜੀਤ ਸਿੰਘ ਗਰੇਵਾਲ SSP ਸਾਹਿਬ ਸੀਗੇ।
ਅੱਛਾ ਜੀ।
ਬੜਾ ਘੈਂਟ ਬੰਦਾ ਸੀਗਾ ਉਹ। ਉਦੋਂ Parminder Sandhu ਜਾਂਦੀ ਸੀਗੀ, ਹੈ ਨਾ।
ਜੀ।
ਤੇ ਇਹ ਅੱਤਵਾਦ ਦਾ ਟਾਈਮ ਸੀਗਾ, 91 92 ਦੀ ਗੱਲ ਹੈ ਇਹ। ਹਾਂ, ਪੂਰਾ ਅੱਤਵਾਦ ਸੀ ਉਦੋਂ, ਹੈ ਨਾ। ਤੇ ਪੂਲਾ ਬਾਲਾ ਵੀ ਜਾਂਦਾ ਸੀਗਾ ਉੱਥੇ, ਹੈ ਨਾ। ਤੇ Parminder Sandhu ਆਈ ਨਹੀਂ ਸੀ ਡਰ ਕੇ ਮਾਰੇ। ਚਲੋ ਹੁਣ ਤਾਂ ਸਵਰਗ ਸਿਧਾਰ ਗਈ ਉਹ।
ਜੀ ਜੀ।
ਤੇ ਇਹ ਡਰਦੀ ਆਈ ਨਹੀਂ ਵਿਚਾਰੀ, ਹੈ ਨਾ। ਮੈਂ ਚਲੀ ਗਈ ਸੀਗੀ।
ਅੱਛਾ, ਉਦੋਂ ਇਕੱਲੇ ਗਾਉਂਦੇ ਸੀ ਤੁਸੀਂ?
ਇਕੱਲੇ ਹੀ ਗਾਉਂਦੇ ਸੀਗੇ।
ਅੱਛਾ।
ਪਤੰਗਾ ਮੇਰੇ ਨਾਲ ਸੀਗਾ ਸੱਚ।
ਅੱਛਾ ਜੀ।
ਪਤੰਗੇ ਨੂੰ ਉੱਪਰ ਨਹੀਂ ਜਾਣ ਦਿੱਤਾ ਸਟੇਜ 'ਤੇ। ਉਹ ਕਹਿੰਦਾ ਅਸੀਂ ਤੈਨੂੰ ਜਾਣਦੇ ਨਹੀਂ। ਮੈਂ ਕਿਹਾ ਭਾਜੀ ਇਹ ਮੁੰਡਾ ਕਲੀ ਬਹੁਤ ਸੋਹਣੀ ਗਾਉਂਦਾ ਹੈ, ਨੀ ਮੈਂ ਪੁੱਤ ਤਾਂ ਜੱਟ ਦਾ ਸੀ ਕਮਲੀਓ ਰੰਨ ਨੇ ਸਾਧ ਬਣਾਤਾ। ਉਹ ਕਹਿੰਦਾ ਭੈਣ ਜੀ ਇੱਕ ਵਾਰੀ ਮੈਨੂੰ ਗਾ ਦਿਓ, ਮੇਰੀ ਕਹਿੰਦਾ ਮਾਰਕੀਟ ਬਣ ਜੂਗੀ ਉੱਥੇ। ਜਿਹੜਾ ਇੱਕ ਵਾਰੀ ਵੀ ਕਲਾਕਾਰ ਕੋਈ ਵਿੰਗਾ ਟੇਢਾ ਗਾ ਗਿਆ ਨਾ, ਉਹਦੀ ਬੱਲੇ ਬੱਲੇ ਹੈ।
ਕਿਲ੍ਹਾ ਰਾਏਪੁਰ ਦੇ ਮੇਲੇ 'ਚ।
ਕਿਲ੍ਹਾ ਰਾਏਪੁਰ ਦੀ ਸਟੇਜ 'ਤੇ ਸਾਰੀ ਗਰੇਵਾਲ ਸਪੋਰਟਸ ਪੁਲਿਸ ਵਾਲੇ ਸਾਰੇ।